ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਦੇ ਵਿੱਚ ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੀਤੇ ਦਿਨੀ ਵਿਧਾਨ ਸਭਾ ਦੇ ਵਿੱਚ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਦੇ ਖਿਲਾਫ ਜਿਹੜੀ ਹੈ ਸਖਤ ਜਿਹੜੀ ਟਿੱਪਣੀ ਹੈ ਉਹ ਕੀਤੀ ਗਈ ਸੀ। ਤਾਂ ਉਸ ਟਿੱਪਣੀ ਤੋਂ ਬਾਅਦ, ਉਸ ਬਿਆਨਬਾਜ਼ੀ ਤੋਂ ਬਾਅਦ ਜਿਹੜੀ ਸਿਆਸਤ ਹੈ ਉਹ ਲਗਾਤਾਰ ਭਖਦੀ ਨਜ਼ਰ ਆ ਰਹੀ ਹੈ। ਤਾਂ ਅੱਜ ਬੀਜੇਪੀ ਦੇ ਸਮੂਹ ਲੀਡਰ ਸਾਹਿਬਾਨਾਂ ਵੱਲੋਂ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਵੀ ਫੂਕਿਆ ਗਿਆ, ਨਾਅਰੇਬਾਜ਼ੀ ਵੀ ਕੀਤੀ ਗਈ ਤੇ ਗੱਲ ਕੀਤੀ ਜਾਵੇ ਤਾਂ ਬਿਆਨਬਾਜ਼ੀ ਤੋਂ ਬਾਅਦ ਜਿਹੜੀ ਹੈ ਸਿਆਸਤ ਆ ਉਹ ਭਖਦੀ ਨਜ਼ਰ ਆ ਰਹੀ ਹੈ। ਤਾਂ ਆਖਰਕਾਰ ਉਹ ਕੀ ਕਿਹਾ ਗਿਆ ਸੀ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਉਹ ਵੀ ਤੁਹਾਨੂੰ ਅਸੀਂ Bolda Punjab ਜਿਹੜੀ ਜਾਣਕਾਰੀ ਹੈ ਸਾਂਝੀ ਕਰਾਂਗੇ। ਤੇ ਉਸ ਤੋਂ ਬਾਅਦ ਬੀਜੇਪੀ ਦੇ ਲੀਡਰ ਸਾਹਿਬਾਨ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਬਾਰੇ ਕੀ ਕਹਿ ਰਹੇ ਨੇ, ਇਹ ਸਾਰੀ ਜਿਹੜੀ ਰਿਪੋਰਟ ਆ Bolda Punjab 'ਚ ਸਾਂਝੀ ਕਰਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰੁਪਾਣਾ ਜੀ, ਮੈਨੂੰ ਤਾਂ ਲੱਗਦਾ ਜੀ ਵਿਧਾਨ ਸਭਾ ਤੇ ਇੱਕ ਟਿੱਪਣੀ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੀਤੀ ਤਾਂ ਅੱਜ ਬੀਜੇਪੀ ਦੇ ਲੀਡਰ ਸਾਹਿਬਾਨ ਸੜਕਾਂ ਤੇ ਉਤਰ ਗਏ। ਕਿ ਅਜਿਹੀ ਕਿਹੜੀ ਟਿੱਪਣੀ ਸੀ ਜਿਹੜੀ ਸੜਕਾਂ ਤੇ ਲਿਆਈ?
ਅਹ ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆ ਉਹ ਚੱਲ ਰਿਹਾ।
ਹੂੰ ਹੂੰ
ਪਹਿਲਾਂ ਦੋ ਦਿਨ ਦਾ ਸੀ, ਉਸ ਤੋਂ ਬਾਅਦ ਵਧਾ ਕੇ ਪੰਦਰਾਂ ਤੱਕ ਕਰਤਾ। ਤੇ ਅੱਜ ਸ਼ਨੀਵਾਰ ਹੋਣ ਕਰਕੇ ਜਾਂ ਸ਼ਨੀ ਐਤਵਾਰ ਜਿਹੜਾ ਸੈਟਰਡੇ ਸੰਡੇ ਛੁੱਟੀ ਹੁੰਦੀ ਹੈ, ਇਸ ਕਰਕੇ ਵਿਧਾਨ ਸਭਾ ਦਾ ਸੈਸ਼ਨ ਨਹੀਂ ਲੱਗਿਆ। ਕੱਲ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਜਦੋਂ ਮੁੱਖ ਮੰਤਰੀ ਪੰਜਾਬ ਬੋਲਣ ਲੱਗੇ ਤੇ ਉਹਨਾਂ ਨੇ ਆਪਣਾ ਭਾਸ਼ਣ ਦਿੱਤਾ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਜੇ ਆਪਾਂ ਇਹ ਕਹੀਏ ਕਿ ਉਹ ਹੁਣ ਹੀ ਜਿਹੜੀਆਂ ਇਹ ਟੀਕਾ ਟਿੱਪਣੀਆਂ ਕਰਦੇ ਨਜ਼ਰ ਆਇਆ ਜਾਂ ਹਾਸੇ ਠੱਠੇ ਕਰਦੇ, ਇੱਦਾਂ ਨਹੀਂ ਹੈਗਾ।
ਹੂੰ
ਉਹ ਇੱਕ ਕਲਾਕਾਰ ਜਿਹੜੀ ਕੈਟਾਗਰੀ ਦੇ ਵਿੱਚੋਂ ਆਉਂਦੇ ਨੇ ਭਗਵੰਤ ਸਿੰਘ ਮਾਨ, ਔਰ ਕਲਾਕਾਰ ਵੀ ਉਹ ਨਹੀਂ ਹੈਗਾ ਵੀ ਜਿਵੇਂ ਆਪਾਂ ਕਹਿੰਦੇ ਹਾਂ ਗੀਤ ਗਾਉਂਦੇ ਆ ਜਾਂ ਗਾਣੇ, ਉਹ ਕਲਾਕਾਰ ਸ਼ੁਰੂ ਤੋਂ ਹੀ ਭਗਵੰਤ ਸਿੰਘ ਮਾਨ ਆ ਜਿਹੜੇ ਹਾਸਿਆਂ ਦੀ ਪਟਾਰੀ ਦੇ ਨਾਮ ਨਾਲ ਉਹਨਾਂ ਨੂੰ ਜਾਣਿਆ ਜਾਂਦਾ ਸੀਗਾ।
ਹੂੰ
ਤੇ ਇਹ ਵੀ ਗੱਲ ਜਿਹੜੀ ਆਮ ਕਰਕੇ ਚਰਚਿਤ ਹੁੰਦੀ ਹੈ ਕਿ ਜਦੋਂ ਕੋਈ ਵਿਅਕਤੀ ਜਿਹੜਾ ਖਾਸ ਕਰਕੇ ਇਦਾਂ ਦੇ ਕੈਟਾਗਰੀ ਨਾਲ ਸੰਬੰਧ ਰੱਖਦੇ ਹੋਣ ਹਾਸਿਆਂ ਦੇ, ਜਿਹੜੇ ਆਮ ਲੋਕਾਂ ਨੂੰ ਹਸਾਉਣ ਲਈ, ਤਾਂ ਉਹਨਾਂ ਕੋਲ ਜਿਹੜਾ ਗੱਲਾਂ ਦਾ ਜਿਹੜਾ ਖਜ਼ਾਨਾ ਹੁੰਦਾ, ਲੋਕਾਂ ਨੂੰ ਹਸਾਉਣ ਦਾ ਖਜ਼ਾਨਾ ਹੁੰਦਾ, ਉਹ ਬਹੁਤ ਜ਼ਿਆਦਾ ਹੁੰਦਾ।
ਹੂੰ
ਤਾਂ ਇਸ ਕਰਕੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਕੋਲ ਜਿਹੜੇ ਲੋਕਾਂ ਨੂੰ ਹਸਾਉਣ ਲਈ, ਲੋਕਾਂ ਨੂੰ ਬੰਨ੍ਹ ਕੇ ਬਿਠਾਉਣ ਲਈ, ਲੋਕਾਂ ਨੂੰ ਖਿੱਚ ਦਾ ਕੇਂਦਰ ਬਣਾਉਣ ਲਈ, ਚਾਹੇ ਉਹ ਵਿਰੋਧੀ ਧਿਰ ਦੇ ਕਿਉਂ ਨਾ ਹੋਣ, ਚਾਹੇ ਆਮ ਲੋਕ ਕਿਉਂ ਨਾ ਹੋਣ ਜਾਂ ਸੱਤਾ ਦੇ ਕੋਈ ਵੀ ਹੋਵੇ, ਉੱਥੇ ਫਿਰ ਉਹਨਾਂ ਨੂੰ ਜਦੋਂ ਕੋਈ ਸੁਣਦਾ, ਆਪਾਂ ਆਮ ਵੀ ਦੇਖਦੇ ਹਾਂ ਕਿ ਜਦੋਂ ਰੈਲੀਆਂ ਹੁੰਦੀਆਂ ਤਾਂ ਬਹੁਤੇ ਲੋਕ ਉਹ ਨਹੀਂ ਹੁੰਦੇ ਜਿਹੜੇ ਕਹਿਣ ਕਿ ਅਸੀਂ ਵੋਟ ਹੀ ਉਹਨਾਂ ਨੂੰ ਪਾਉਣੇ ਆ, ਮੈਕਸੀਮਮ ਲੋਕ ਉਹਨਾਂ ਨੂੰ ਸੁਣਨ ਲਈ ਵੀ ਆਉਂਦੇ ਆ ਕਿ ਹਾਂ ਵੀ ਉਹ ਚੁਟਕਲੇ ਵੀ ਇਦਾਂ ਦੇ ਚਟਕਾਰੀਆਂ ਲੈ ਲੈ ਕੇ ਚੁਟਕਲੇ ਕਰਦੇ ਨੇ ਪੋਲੀਟੀਕਲ ਲੋਕਾਂ ਦੇ ਉੱਪਰ, ਜਾਂ ਜਿਹੜੇ ਪੁਰਾਣੇ ਪੋਲੀਟੀਕਲ ਕੋਈ ਮੰਤਰੀ ਰਹਿ ਗਿਆ, ਮੁੱਖ ਮੰਤਰੀਆਂ ਦੇ ਉੱਪਰ, ਪੁਰਾਣੇ ਲੀਡਰਾਂ ਦੇ ਉੱਪਰ।
ਹੂੰ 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 ਜਾਣੀ ਕਿ ਚੁਟਕਲਾ ਸੁਣਨ ਵਾਸਤੇ ਵੀ ਆਉਂਦੇ ਆ। ਹੂੰ
ਤਾਂ ਇਸੇ ਦੇ ਤਹਿਤ ਉਹਨਾਂ ਨੇ ਕੱਲ ਵਿਧਾਨ ਸਭਾ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਤੇ ਵੀ ਉਹਨਾਂ ਨੇ ਜਿਹੜੇ ਸ਼ਬਦੀ ਹਮਲੇ ਕੀਤੇ ਨੇ, ਉਹ ਵੀ ਹਾਸੇ ਠੱਠਿਆਂ ਦੇ ਨਾਲ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਹਨਾਂ ਨੇ ਕਿਹਾ ਕਿ ਉਹ ਤਾਂ ਸਾਨੂੰ ਤਾਂ ਦੇਸ਼ਾਂ ਦੇ ਨਾਂ ਹੀ ਨਹੀਂ ਪਤਾ ਜਿਹੜੇ ਦੇਸ਼ ਦੇ ਵਿੱਚੋਂ ਜਾ ਕੇ ਆਉਂਦੇ ਨੇ। ਠੀਕ ਹੈ, ਉਹਨਾਂ ਨੇ ਪੰਜ ਚਾਰ ਦੇਸ਼ ਆਪਣੇ ਕੋਲੋਂ ਹੀ ਉਹ ਲਾ ਕੇ ਜਿਹੜੇ ਤੇ ਲੋਕ ਹੱਸਣ ਲੱਗ ਗਏ, ਤੇ ਉੱਥੇ ਸਮੂਹ ਦੇ ਜਿਹੜੇ ਐਮਐਲਏ ਬੈਠੇ ਸੀ, ਮੰਤਰੀ ਬੈਠੇ, ਸਾਰੇ ਹੱਸਣ ਲੱਗ ਗਏ। ਤੇ ਉਸ ਤੋਂ ਬਾਅਦ ਉਹਨਾਂ ਨੇ ਗ੍ਰਹਿ ਮੰਤਰੀ ਤੇ ਵੀ ਜਿਹੜੇ ਹੈਗਾ ਜਿਹੜੀ ਉਂਗਲ ਉਠਾਈ ਹੈ, ਉਹਨਾਂ ਨੇ ਖਾਸ ਕਰਕੇ ਜਦੋਂ ਗੈਂਗਸਟਰਾਂ ਦੀ ਗੱਲ ਆਈ ਹੈ ਤਾਂ ਉਹਨਾਂ ਨੇ ਕਿਹਾ ਕਿ ਇਹ ਦੱਸੋ ਕਿ ਦੇਸ਼ ਦੇ ਵਿੱਚ ਗੈਂਗਸਟਰ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਉਹਨਾਂ ਦੇ ਪਾਰਟੀ ਦੀ ਗੱਲ ਕੀਤੀ ਕਿ ਪਹਿਲਾਂ ਸਰਕਾਰਾਂ ਕਿਹਦੀਆਂ ਰਹੀਆਂ, ਫਿਰ ਉਹਨਾਂ ਨੇ ਕਿਹਾ ਕਿ ਅੱਜ ਇਹ ਦੱਸੋ ਕਿ ਦੇਸ਼ ਦੇ ਵਿੱਚ ਕਿਹੜੀ ਜੇਲ੍ਹ ਹੈ ਜਿੱਥੇ ਗੈਂਗਸਟਰ ਸਭ ਤੋਂ ਵੱਧ ਬੈਠੇ ਆ? ਗੁਜਰਾਤ। ਉਹ ਕਹਿੰਦੇ ਗੁਜਰਾਤ ਨਾਲ ਸੰਬੰਧ ਕੌਣ ਰੱਖਦਾ? ਖਾਸ ਕਰਕੇ ਦੇਸ਼ ਦੇ ਦੋ ਵੱਡੀਆਂ ਹਸਤੀਆਂ, ਉਹਦੇ ਵਿੱਚ ਪ੍ਰਧਾਨ ਮੰਤਰੀ ਤੇ ਉਹਦੇ ਚ ਨਾਲ ਹੀ ਗ੍ਰਹਿ ਮੰਤਰੀ, ਦੋਨਾਂ ਦੇ ਉੱਪਰ ਉਹਨਾਂ ਨੇ ਨਿਸ਼ਾਨਾ ਉਠਾਇਆ।
ਬਿਲਕੁਲ, ਤੇ ਗ੍ਰਹਿ
ਤਾਂ ਇਸ ਕਰਕੇ ਉਹਨਾਂ ਨੇ ਹੁਣ ਗੱਲ ਬੀਜੇਪੀ ਕਹਿੰਦੀ ਆ ਕਿ ਤੁਹਾਡੇ ਕੋਲ ਜਦੋਂ ਤੁਸੀਂ ਸ਼ਬਦਾਵਲੀ ਵਰਤਦੇ ਹੋ ਫਿਰ ਤੁਸੀਂ ਮਾਨ ਮਰਿਆਦਾ ਨਹੀਂ ਰੱਖਦੇ, ਤੁਹਾਨੂੰ ਸ਼ਬਦਾਂ ਦੀ ਮਾਨ ਮਰਿਆਦਾ ਨਹੀਂ ਪਤਾ। ਤਾਂ ਇਸ ਕਰਕੇ ਉਹਨਾਂ ਨੇ ਹੁਣ ਪੂਰੇ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਂ ਤੇ ਜਿਹੜੀ ਬੀਜੇਪੀ ਹੈ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ। ਤੇ ਔਰ ਇੱਕ ਵਾਰ ਆਪਾਂ ਨਜ਼ਰ ਮਾਰਦੇ ਹਾਂ ਕਿ ਕੱਲ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕੱਲ ਕਿਹਾ ਕੀ ਸੀ, ਆਪਾਂ ਉਸ ਤੇ ਇੱਕ ਵਾਰ ਨਜ਼ਰ ਜ਼ਰੂਰ ਮਾਰਦੇ ਹਾਂ।
ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪਾਲਿਸੀ ਕੀ ਹੈ, ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਹੋ ਤੇ ਉਹ ਮੁਲਕ ਸਾਡਾ ਸਾਥ ਦਿੰਦੇ ਆ ਬਾਅਦ 'ਚ? ਫਿਰ ਪਾਕਿਸਤਾਨ ਨਾਲ ਸੰਬੰਧ ਖਰਾਬ ਹੋਏ, ਇੱਕ ਮੁਲਕ ਨੇ ਸਾਥ ਦਿੱਤਾ, ਫਿਰ ਕਾਹਦੇ ਵਾਸਤੇ ਧਰਤੀ ਦੇ ਗੇੜੇ ਕੱਢੀ ਜਾਂਦੇ ਹੋ? ਔਰ ਉਸ ਮੁਲਕ 'ਚ ਜਾਂਦੇ ਆ ਜਿਹਦਾ ਨਾਂ ਹੀ ਮਗਨੇਸ਼ੀਆ, ਤਲਵੇਸ਼ੀਆ, ਗਰਵੇਸ਼ੀਆ, ਪਤਾ ਨਹੀਂ ਕਿੱਥੇ ਨੇ ਉਹ, ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ। ਉੱਥੋਂ ਦੀ ਆਬਾਦੀ ਕਿੰਨੀ ਹੈ? ਪਚਾਨਵੇਂ ਸੌ। ਮੈਂ ਕਿਹਾ ਇੰਨੇ ਬੰਦੇ ਤਾਂ ਜੇਸੀਬੀ ਦੇਖਣ ਖੜ ਜਾਂਦੇ ਸਾਡੇ, ਵੀ ਜੇਸੀਬੀ ਚਲੀ ਜਾਂਦੀ ਓਏ। ਇੱਥੇ ਇੱਕ ਸੌ ਚਾਲੀ ਕਰੋੜ ਲੋਕ ਰਹਿੰਦੇ ਨੇ, ਤੁਸੀਂ ਉੱਥੇ ਰਹੋ, ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰੋ। ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ, ਐਡ ਆਉਂਦੀ ਸੀ ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ। ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ ਦਾ, ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਤੇ ਹਰਿਆਣੇ ਦਾ? ਇੱਥੇ ਨਹੀਂ ਦੇਖਣਾ, ਸਾਨੂੰ ਲੜਾਈ ਰੱਖਣਾ। ਅਸੀਂ ਭਰਾ ਦੋਨੇ, ਛੋਟਾ ਭਾਈ ਹੈ ਸਾਡਾ ਹਰਿਆਣਾ, ਸਾਨੂੰ ਲੜਾਈ ਰੱਖਣਾ ਬਸ।
ਸੋ ਬਿਲਕੁਲ ਤੁਸੀਂ ਸੁਣਿਆ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ ਦੇ ਵਿੱਚ ਕਿਸ ਤਰੀਕੇ ਅੰਦਾਜ਼ ਦੇ ਨਾਲ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਗ੍ਰਹਿ ਮੰਤਰੀ ਨੂੰ ਜਿਹੜਾ ਉਹਨਾਂ ਨੇ ਉਹ ਸ਼ਬਦੀ ਹਮਲੇ ਕੀਤੇ। ਤਾਂ ਉਸ ਦਾ ਜ਼ਿਕਰ ਜਿਹੜਾ ਸਾਡੇ ਮੇਰੇ ਸਹਿਯੋਗੀ ਰੁਪਾਲ ਜੀ ਨੇ ਵੀ ਕੀਤਾ ਕਿ ਜਿਹੜੀ ਹੈ ਖਾਸ ਤੌਰ ਤੇ ਮਰਿਆਦਾ ਜਿਹੜਾ ਧਿਆਨ ਆ ਬਿਲਕੁਲ ਰੱਖਣਾ ਚਾਹੀਦਾ, ਕਿਉਂਕਿ ਸਾਨੂੰ ਜਿਹੜਾ ਇਹਦੇ ਸੰਵਿਧਾਨਿਕ ਅਹੁਦੇ ਤੇ ਉੱਪਰ ਆ, ਕਿਉਂਕਿ ਸੰਵਿਧਾਨਿਕ ਅਹੁਦੇ ਦਾ ਜਿਹੜਾ ਪੂਰਾ ਜਿਹੜਾ ਸਨਮਾਨ ਹੋਣਾ ਚਾਹੀਦਾ। ਇੱਦਾਂ ਦੀ ਸ਼ਬਦਾਵਲੀ ਜਿਹੜੀ ਆ ਉਹ ਨਹੀਂ ਵਰਤਣੀ ਚਾਹੀਦੀ ਤਾਂ ਕਿਸੇ ਨੂੰ ਜਿਹੜੀ ਆ ਉਹ ਠੇਸ ਪਹੁੰਚੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਪ੍ਰੋਟੈਸਟ ਹੋਣ, ਆਮ ਲੋਕ ਪਰੇਸ਼ਾਨ ਹੋਣ। ਰੁਪਾਣਾ ਜੀ, ਬਿਆਨ ਤਾਂ ਚਲੋ ਇੱਕ ਦਿੱਤਾ ਗਿਆ, ਬਿਆਨ ਤੋਂ ਬਾਅਦ ਜਿਹੜੇ ਬੀਜੇਪੀ ਦੇ ਲੀਡਰ ਨੇ, ਮੈਨੂੰ ਲੱਗਦਾ ਹੁਣ ਸਾਰੇ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਦੇ ਹੱਕ ਦੇ ਵਿੱਚ ਆ ਗਏ। ਚਲੋ ਹੱਕ ਆਉਣ ਬਣਦਾ ਵੀ ਹੈ।
ਉਹਦੇ ਉਹਦੇ 'ਚ ਇੱਕ ਹੋਰ ਵੀ ਹੈ, ਦੇਖੋ ਜਿਹੜੀਆਂ ਇਹ ਹੁਣ ਪ੍ਰੋਟੈਸਟ ਜਿਹੜੇ ਖਾਸ ਕਰਕੇ ਜਿਹੜੇ ਹੋ ਰਹੇ ਆ, ਉਹ ਇੱਕ ਦੋ ਹਜ਼ਾਰ ਸਤਾਈ ਦਾ ਵੀ ਧਿਆਨ ਰੱਖਿਆ ਜਾ ਰਿਹਾ ਵੀ ਆਪਾਂ ਨੇ ਹੁਣ ਕੱਲਾ ਆਪਾਂ ਬੀਜੇਪੀ ਆਪ ਦੀ ਚਲੋ ਤਾਂ ਹੋ ਹੀ ਰਿਹਾ, ਆਪਾਂ ਵੈਸੇ ਵੀ ਦੂਜੀਆਂ ਪਾਰਟੀਆਂ ਦੇਖ ਰਹੇ ਹਾਂ ਕਿ ਕੱਲ ਹੁਣ ਮੁੱਖ ਮੰਤਰੀ ਪੰਜਾਬ ਨੇ ਕੱਲ ਇੱਕ ਤੁਸੀਂ ਸੁਣਿਆ ਕਿ ਉਹ ਬੜੀ ਵਾਇਰਲ ਹੋ ਰਹੀ ਹੈ ਉਹਨਾਂ ਦੀ, ਤੇ ਜਦੋਂ ਉਹਨਾਂ ਨੂੰ ਇੱਕ ਐਫ ਆਈ ਆਰ ਹੋਈ ਹੈ ਉਹਨਾਂ ਦੇ ਜਿਹੜੇ ਦੋ ਲੀਡਰਾਂ ਦੇ ਉੱਪਰ, ਉਹਦੇ 'ਚ ਅਮਨ ਅਰੋੜਾ ਤੇ ਹਰਪਾਲ ਚੀਮਾ ਦੇ ਉੱਪਰ, ਤਾਂ ਉਹ ਜਦੋਂ ਸਵਾਲ ਪੁੱਛਿਆ ਤਾਂ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਜਿਹੜਾ ਕੋਈ ਸੱਚ ਬੋਲਦਾ ਉਹ ਤੇ ਐਫ ਆਈ ਆਰ ਹੋਏਗੀ।
ਹੂੰ ਹਾਂ, ਇਹ ਵੀ ਠੀਕ ਹੈ ਬਿਲਕੁਲ। ਹੂੰ ਬਿਲਕੁਲ, ਅਮਨ ਅਰੋੜਾ ਤੇ ਜੀ ਜੀ ਹੂੰ ਬਿਲਕੁਲ।
ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਐਫ ਆਈ ਆਰ ਹੋਰ ਹੋਣਗੀਆਂ, ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਤੁਸੀਂ ਕਿਸੇ ਦੀ ਆਵਾਜ਼ ਉਠਾਓਗੇ ਤਾਂ ਤੁਹਾਡੇ ਤੇ ਇਹ ਜ਼ਰੂਰੀ ਹੈ ਵੀ ਇਹ ਚੀਜ਼ਾਂ ਹੋਣਗੀਆਂ। ਉਹਦੇ 'ਚ ਉਹਨਾਂ ਨੇ ਕੇਜਰੀਵਾਲ, ਸਤਿੰਦਰ ਜੈਨ, ਮਨੀਸ਼ ਸਿਸੋਦੀਆ ਦਾ ਨਾਮ ਲਿਆ ਵੀ ਉਹ ਲੋਕਾਂ ਲਈ ਸੱਚ ਬੋਲਦੇ ਸੀ, ਉਹ ਜੇਲ੍ਹ 'ਚ ਰਹਿ ਕੇ ਆਏ।
ਹੂੰ
ਤਾਂ ਉਹਨਾਂ ਦੀ ਉਹ ਵੀ ਜਿਹੜੀ ਆਡੀਓ ਬੜੀ ਵਾਇਰਲ ਹੋ ਰਹੀ ਹੈ ਕੱਲ੍ਹ ਵਾਲੀ ਵੀਡੀਓ ਵਾਲੀ, ਕਿ ਉਹ ਵਾਇਰਲ ਕੌਣ ਕਰ ਰਿਹਾ? ਅਕਾਲੀ ਦਲ।
ਗੱਲ
ਹੁਣ ਅਕਾਲੀ ਦਲ ਉਸ ਚੀਜ਼ ਨੂੰ ਇਸ ਕਰਕੇ ਵਾਇਰਲ ਕਰ ਰਿਹਾ ਕਿ ਜੇਕਰ ਤੁਸੀਂ ਆਪਣੇ ਲੀਡਰਾਂ ਨੂੰ ਕਹਿ ਰਹੇ ਹੋ ਕਿ ਸੱਚ ਬੋਲ ਕੇ ਜੇਲ੍ਹ 'ਚ ਗਏ, ਤਾਂ ਇਹਦਾ ਮਤਲਬ ਕਿ ਬਿਕਰਮ ਸਿੰਘ ਮਜੀਠੀਆ ਵੀ ਸੱਚ ਬੋਲ ਕੇ ਜੇਲ੍ਹ 'ਚ ਗਏ ਆ, ਤਾਂ ਉਹ ਇਸ ਕਰਕੇ ਉਸ ਚੀਜ਼ ਨੂੰ ਵਾਇਰਲ ਹੋ ਰਿਹਾ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਤੇ ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਇਲੈਕਸ਼ਨ ਨੇੜੇ ਹੁੰਦਾ ਤਾਂ ਆਪਾਂ ਉਹ ਇਹੋ ਜਿਹੀ ਚੀਜ਼ ਵਾਇਰਲ, ਕਈ ਵਾਰ ਕੋਈ ਆਪਾਂ ਛੋਟੀ ਜਿਹੀ ਕਲਿੱਪ ਵਾਇਰਲ ਕਰ ਦਿੰਦੇ ਆ ਜਿਹੜੀ ਲੋਕਾਂ ਨੂੰ ਇਹ ਲੱਗੇ ਕਿ ਸ਼ਾਇਦ ਇਹ ਸੱਚ ਹੀ ਹੋਵੇ, ਜਾਂ ਲੋਕਾਂ ਨੂੰ ਆਪਾਂ ਲੁਭਾਉਣਾ ਕਿਵੇਂ ਆਪਣੀ ਪਾਰਟੀ ਦੇ ਲਈ, ਆਪਣਾ ਲੀਡਰਾਂ ਦੇ ਵੱਲ ਇਹ ਚੀਜ਼ਾਂ।
ਹੂੰ ਹੂੰ ਰੁਪਾਣਾ ਜੀ, ਸਭ ਤੋਂ ਪਹਿਲਾਂ ਜੇਕਰ ਆਪਾਂ ਬਿਆਨਬਾਜ਼ੀ ਦੀ ਗੱਲ ਕੀਤੀ ਜਾਵੇ, ਕਿਉਂਕਿ ਜਦੋਂ ਕਿਸੇ ਪਾਰਟੀ ਦੇ ਵੱਡੇ ਲੀਡਰ ਦੇ ਖਿਲਾਫ ਕੋਈ ਵੀ ਬੰਦਾ ਬੋਲਦਾ ਤਾਂ ਸੁਭਾਵਿਕ ਹੈ ਕਿ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਉਹਨਾਂ ਦੇ ਚਾਹਣ ਵਾਲੇ ਤਾਂ ਉਹ ਧਰਨਾ ਪ੍ਰਦਰਸ਼ਨ ਵੀ ਕਰਦੇ ਨੇ, ਬਿਆਨਬਾਜ਼ੀ ਵੀ ਕਰਦੇ ਨੇ।
ਕਈ ਵਾਰੀ ਕਈ ਵਾਰੀ ਇਹ ਹੁੰਦਾ ਕਿ ਧਰਨਾ ਪ੍ਰਦਰਸ਼ਨ ਨਾ ਚਾਹੁੰਦੇ ਹੋਏ ਵੀ ਕਰਨਾ ਪੈਂਦਾ, ਤੇ ਕਈ ਵਾਰ ਉਹ ਆਪਾਂ ਜਿਵੇਂ ਕਹਿੰਦੇ ਆ ਵੀ ਇੱਕ ਐ ਬਿਲਕੁਲ ਸੋਚੀ ਸਮਝੇ ਜਿਹੜੀ ਸਾਜ਼ਿਸ਼ ਉਹ ਵੀ ਹੁੰਦੀ ਹੈ ਕਿ ਆਪਾਂ ਨੇ ਇਸ ਚੀਜ਼ ਨੂੰ ਕ੍ਰੀਏਟ ਕਿਵੇਂ ਕਰਨਾ।
ਬਿਲਕੁਲ। ਹੂੰ
ਕੁਝ ਚੀਜ਼ਾਂ ਆਪ ਹੁੰਦੀਆਂ ਨੇ, ਕੁਝ ਚੀਜ਼ਾਂ ਕ੍ਰੀਏਟ ਕੀਤੀਆਂ ਜਾਂਦੀਆਂ। ਜਿਵੇਂ ਮੈਂ ਪਹਿਲਾਂ ਕਿਹਾ, ਬ੍ਰੇਕ ਤੋਂ ਬਾਅਦ ਪਹਿਲਾਂ ਆਪਾਂ ਗੱਲ ਕਰ ਰਹੇ ਸੀ ਕਿ ਜਦੋਂ ਇਲੈਕਸ਼ਨ ਬਿਲਕੁਲ ਸਿਰ ਤੇ ਹੋਵੇ, ਹੁਣ ਆਪਾਂ ਦੋ ਹਜ਼ਾਰ ਸਤਾਈ ਬਿਲਕੁਲ ਸਿਰ ਤੇ ਹੀ ਕਹਿ ਸਕਦੇ ਹਾਂ, ਪੱਚੀ ਚੱਲ ਰਿਹਾ, ਹੁਣ ਜੁਲਾਈ ਹੋ ਗਈ, ਸੱਤਵਾਂ ਮਹੀਨਾ, ਤੇ ਇਸ ਜਿਹੜਾ ਇਹ ਸਾਲ ਆ ਤਾਂ ਇਹ ਮੰਨ ਕੇ ਚਲੋ ਕਿ ਸਾਲ ਦੇ ਤੁਹਾਡੇ ਕੋਲ ਸਿਰਫ ਪੰਜ, ਚਾਰ, ਸਾਢੇ ਚਾਰ, ਪੰਜ, ਸਾਢੇ ਪੰਜ, ਪੰਜ ਮਹੀਨੇ ਰਹਿ ਗਏ।
ਹੂੰ ਹੂੰ ਹੂੰ
ਉਸ ਤੋਂ ਬਾਅਦ ਛੱਬੀ ਦੇ ਸ਼ੁਰੂਆਤੀ ਦੌਰ 'ਚ, ਮੈਂ ਸ਼ੁਰੂਆਤੀ ਦੌਰ ਦਾ ਲਾ ਲਓ ਵੀ ਮਾਰਚ ਅਪ੍ਰੈਲ ਦੇ ਵਿੱਚ, ਫਰਵਰੀ ਮਾਰਚ ਅਪ੍ਰੈਲ ਦੇ ਵਿੱਚ ਜਿਹੜੇ ਲੀਡਰ ਹੈ, ਸਾਰੀਆਂ ਪਾਰਟੀਆਂ ਦੇ ਲੀਡਰ ਬਿਲਕੁਲ ਪੱਬਾਂ ਭਾਰ ਹੋ ਜਾਣੇ ਆ, ਦਿੱਲੀ ਨੂੰ ਗੱਡੀਆਂ ਭਜਾ ਲੈਣੀਆਂ ਨੇ ਟਿਕਟਾਂ ਟੁਕਟਾਂ ਲੈਣ ਦੇ ਲਈ।
ਹੂੰ
ਉਸ ਤੋਂ ਬਾਅਦ ਕੋਈ ਉਧਰਲੀ ਪਾਰਟੀ ਜਾ ਰਿਹਾ, ਕੋਈ ਇੱਧਰਲੀ ਜਾ ਰਿਹਾ, ਕੋਈ ਇੱਧਰ, ਇਹ ਸਾਰਾ ਕੁਝ ਜਿਹੜਾ ਹੈਗਾ ਤੁਹਾਨੂੰ ਲਗਭਗ ਤਿੰਨ ਚਾਰ ਮਹੀਨੇ ਜਿਹੜਾ ਛੱਬੀ ਦੇ ਅਗਸਤ ਸਤੰਬਰ ਦੇ ਆਸ-ਪਾਸ ਤੱਕ ਚੱਲੇਗਾ ਪੂਰਾ।
ਬਿਲਕੁਲ ਬਿਲਕੁਲ। ਉਹਦਾ ਵੀ ਫੇਰ ਬਦਲ ਸ਼ੁਰੂ ਹੋ ਜਾਊਗਾ ਲਗਾ।
ਤਾਂ ਇਸ ਕਰਕੇ ਹੁਣ ਸਤਾਈ ਬਹੁਤੀ ਦੂਰ ਨਹੀਂ ਹੈ।
ਹੂੰ
ਸਤਾਈ ਨੂੰ ਧਿਆਨ ਵਿੱਚ ਰੱਖਦੇ ਹੋਏ ਲੀਡਰਸ਼ਿਪ ਜਿਹੜੀ ਕਿਸੇ ਵੀ ਪਾਰਟੀ ਦੀ ਆ, ਤਾਂ ਇਹ ਦੇਖ ਰਹੀ ਹੈ ਕਿ ਆਪਾਂ ਮੁੱਦਾ ਕਿਵੇਂ ਬਣਾਈਏ, ਮੌਕਾ ਸਾਨੂੰ ਕਿਵੇਂ ਮਿਲੇ।
ਹਾਂ, ਵੀ ਮੌਕਾ ਕਿਵੇਂ ਮਿਲੇ ਵੀ ਹਾਈਲਾਈਟ ਹੋਣ ਦਾ।
ਹੁਣ ਇਸੇ ਕਰਕੇ ਅਕਾਲੀ ਦਲ ਹੈ, ਪਿੱਛੇ ਪੰਜ ਛੇ ਦਿਨ ਪੂਰਾ ਅਕਾਲੀ ਦਲ ਬਿਕਰਮ ਮਜੀਠੀਆ ਚੱਲਿਆ ਵੀ ਬਿਕਰਮ ਮਜੀਠੀਆ ਬਿਕਰਮ ਮਜੀਠੀਆ ਉੱਧਰ ਲੈ ਕੇ ਇੱਧਰ ਲੈ ਕੇ, ਅੱਜ ਉਹਨਾਂ ਨੂੰ ਕੋਰਟ 'ਚ ਲੈ ਕੇ ਜਾ ਰਿਹਾ, ਉੱਥੇ ਆਹ ਹੋ ਗਿਆ, ਸਾਰਾ ਚੱਲਿਆ।
ਬਿਲਕੁਲ ਨਾ, ਬਿਲਕੁਲ। ਹੂੰ
ਹੁਣ ਇੱਕ ਹਫ਼ਤਾ ਬੀਤਣ ਤੋਂ ਬਾਅਦ ਬਿਕਰਮ ਮਜੀਠੀਆ ਵਾਲਾ ਮਸਲਾ ਹਾਲ ਦੀ ਘੜੀ ਠੰਡਾ ਹੋ ਗਿਆ।
ਠੰਡਾ ਹੋ ਗਿਆ।
ਹੁਣ ਭਗਵੰਤ ਮਾਨ ਜਿਹੜਾ ਹੈਗਾ ਬੇਅਦਬੀਆਂ ਵਾਲਾ ਚੱਲ ਪਿਆ। ਉਸ ਤੋਂ ਬਾਅਦ ਕੱਲ ਹਾਲੇ ਦੋ ਦਿਨ ਜਿਹੜਾ ਸੈਸ਼ਨ ਚੱਲਿਆ, ਬੇਅਦਬੀ ਵਾਲਾ ਮਸਲਾ ਨਹੀਂ ਉੱਠਿਆ। ਉਸ ਤੋਂ ਬਾਅਦ ਭਗਵੰਤ ਮਾਨ ਨੇ, ਮੁੱਖ ਮੰਤਰੀ ਪੰਜਾਬ ਨੇ ਉਹ ਕਹਿਤਾ ਤੇ ਜਿਹੜੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਲਈ, ਹੁਣ ਉਹ ਮਾਮਲਾ ਚੱਲ ਗਿਆ।
ਹੂੰ
ਮਤਲਬ ਮੁੱਦੇ ਅਲੱਗ-ਅਲੱਗ ਸਮੇਂ ਤੇ ਜਿਹੜੇ ਉਠਾਉਂਦੇ ਰਹਿੰਦੇ ਆ। ਹੁਣ ਜਿਹੜਾ ਕੱਲ ਇਹ ਹੋਇਆ, ਉਸ ਤੋਂ ਬਾਅਦ ਪੰਜਾਬ ਭਾਜਪਾ ਦੇ ਜਿਹੜੇ ਸੀਨੀਅਰ ਲੀਡਰ ਸੁਨੀਲ ਜਾਖੜ ਤੇ ਉਹ ਵੀ ਹੱਕ 'ਚ ਆਇਆ ਬੀਜੇਪੀ ਦੇ ਲਈ, ਤਾਂ ਉਹਨਾਂ ਨੇ ਵੀ ਜਿਹੜਾ ਮੁੱਖ ਮੰਤਰੀ ਨੂੰ ਨਿਸ਼ਾਨੇ ਤੇ ਲਾਉਣ ਕੀ ਕਿਹਾ, ਆਪਾਂ ਉੱਤੇ ਜ਼ਰੂਰ ਨਜ਼ਰ ਮਾਰਦੇ।
ਹਾਂ ਬਿਲਕੁਲ।
भगवंत मान जी, जब आप मेंबर पार्लियामेंट थे तो आपके कई साथियों ने जाके स्पीकर साहब से शिकायत की थी कि आप में से शराब की बदबू आती है, परंतु आज जिस तरह से आपने माननीय प्रधानमंत्री साहब और जिस तरह से माननीय गृह मंत्री अमित शाह जी के लिए जो शब्दावली, जिस किस्म का लहजा और आपने शब्द इस्तेमाल किए हैं, मुझे आपकी जबान में से आज अहंकार की बदबू आ रही है। आप कैसे भूल गए भगवंत मान जी कि जब किसी व्यक्ति का साया, उसकी परछाई उसके कद से लंबी होने लगे तो इसका मतलब है कि दिल दिन ढलने वाला है, और जब उस व्यक्ति की जबान उसकी हैसियत से, उसकी औकात से लंबी होने लगे तो इसका मतलब है कि उसका अंत आ गया, उसका पतन नजदीक है। आप पंजाब की उस पावन धरती से, गुरु साहिबान पीर पैगंबरों की उस धरती पे जहां खुद गुरु साहब ने कहा था अहंकारिया सो मारिया, उसको आप कैसे भूल गए उस वाक को? आप साहब किस तरह की शब्दावली आपने इस्तेमाल की? मैं समझता हूं पंजाबियत के नाम के आप, आपने एक धब्बा लगाया है और आपने उस पद की, मुख्यमंत्री पंजाब के पद की गरिमा का भी आपने हनन किया है।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵਿਦੇਸ਼ਾਂ 'ਚ ਮਿਲਣ ਵਾਲਾ ਸਨਮਾਨ ਹਰ ਭਾਰਤੀ ਲਈ ਗਰਵ ਦਾ ਵਿਸ਼ੇ ਹੈ। ਜਦੋਂ ਭਾਰਤ ਦੀ ਚਮਕ ਤੇ ਦਮਕ ਪੂਰੀ ਦੁਨੀਆ ਵਿੱਚ ਗੂੰਜਦੀ ਹੈ, ਤਾਂ ਉਹ ਪਲ ਸਾਰੇ ਦੇਸ਼ ਦੀ ਇੱਜ਼ਤ, ਮਾਨ ਤੇ ਸ਼ਾਨ ਦਾ ਪ੍ਰਤੀਕ ਹੁੰਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਬੇਹੁਦਾ, ਘਟੀਆ, ਬੇਹੱਦ ਸ਼ਰਮਨਾਕ, ਕੁੰਠਾ ਨਾਲ ਭਰਿਆ ਹੋਇਆ ਬਿਆਨ ਦਿੱਤਾ ਹੈ, ਉਹ ਹਰ ਭਾਰਤੀ ਦਾ ਅਪਮਾਨ ਕਰਨ ਵਾਲਾ ਬਿਆਨ ਹੈ। ਦੁੱਖ ਦੀ ਗੱਲ ਹੈ ਕਿ ਸੰਵਿਧਾਨਿਕ ਅਹੁਦੇ ਤੇ ਬੈਠੇ ਹੋਏ ਮੁੱਖ ਮੰਤਰੀ ਅਸੱਭਿਅ ਭਾਸ਼ਾ ਦਾ ਪ੍ਰਯੋਗ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਮਾਨ ਵੱਲੋਂ ਇਸ ਤਰ੍ਹਾਂ ਦੀ ਹੋਛੀ ਟਿੱਪਣੀ ਸਿਰਫ ਪ੍ਰਧਾਨ ਮੰਤਰੀ ਨਹੀਂ, ਸਗੋਂ ਪੂਰੇ ਦੇਸ਼ ਦਾ ਅਪਮਾਨ ਹੈ। ਮੁੱਖ ਮੰਤਰੀ ਮਾਨ ਸਾਹਿਬ, ਤੁਹਾਡਾ ਇਹ ਸਾਰਾ ਗਿਆਨ ਉਦੋਂ ਕਿੱਥੇ ਚਲਾ ਜਾਂਦਾ ਹੈ ਜਦੋਂ ਤੁਸੀਂ ਆਪਣੇ, ਤੁਹਾਡੇ ਆਕਾ, ਤੁਹਾਡੇ ਮਾਲਕ ਕੇਜਰੀਵਾਲ ਸਾਹਿਬ ਭਾਰਤ ਦੇ ਵੀਰ ਫੌਜੀਆਂ ਦੇ ਸ਼ੌਰਿਆ ਦੇ ਉੱਤੇ ਕੁਐਸਚਨ ਚੁੱਕਦੇ ਨੇ?
ਸਰਜੀਕਲ ਸਟ੍ਰਾਈਕਾਂ 'ਚ ਗੋਲੀਆਂ ਦਾ ਹਿਸਾਬ ਮੰਗਦੇ ਨੇ, ਉਦੋਂ ਇਹ ਤੁਹਾਡਾ ਗਿਆਨ ਕਿੱਥੇ ਚਲਿਆ ਜਾਂਦਾ ਜਦੋਂ ਤੁਹਾਡੀ ਆਮ ਆਦਮੀ ਪਾਰਟੀ ਭਾਰਤ ਤੇਰੇ ਟੁਕੜੇ ਹੋਣ ਇਨਸ਼ਾ ਅੱਲਾ ਇਨਸ਼ਾ ਕਹਿਣ ਵਾਲੇ ਕਨ੍ਹਈਆ ਕੁਮਾਰ ਅਸੇ ਵੋਟ ਮੰਗਦੀ ਹੈ, ਸਮਝੌਤਾ ਕਰਦੀ ਹੈ, ਉੱਨੀ ਸੌ ਚੁਰਾਸੀ ਦੇ ਸਿੱਖ ਕਤਲੋਗਾਰਤ ਕਰਨ ਵਾਲੀ ਕਾਂਗਰਸ ਨਾਲ ਸਮਝੌਤਾ ਕਰਦੀ ਹੈ। ਭਗਵੰਤ ਮਾਨ ਸਾਹਿਬ ਦਾ ਬਿਆਨ ਬਹੁਤ ਘਟੀਆ, ਉਹਨਾਂ ਨੂੰ ਪੂਰੇ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ। ਉਹਨਾਂ ਦੀ ਇਹ ਗੁਸਤਾਖੀ ਮਾਫੀ ਪੂਰਨ ਨਹੀਂ ਹੈ। ਉਹਨਾਂ ਨੂੰ ਆਪਣੇ ਮੁੱਖ ਮੰਤਰੀ ਦੇ ਅਸਤੀਫੇ ਤੋਂ ਅਸਤੀਫਾ ਦੇਣਾ ਚਾਹੀਦਾ, ਆਪਣੇ ਮੁੱਖ ਮੰਤਰੀ ਦੇ ਪਦ ਤੋਂ, ਔਰ ਪੂਰੇ ਦੇਸ਼ ਕੋਲੋਂ ਇੱਕ ਸੌ ਚਾਲੀ ਕਰੋੜ ਜਨਤਾ ਕੋਲੋਂ ਮਾਫੀ ਮੰਗਣੀ ਚਾਹੀਦੀ।
ਦੇਖੋ, ਉਹਨਾਂ ਨੇ ਵੀ ਇੱਕ ਗੱਲ ਇਹੀ ਕਹੀ ਆ ਕਿ ਮੁੱਖ ਮੰਤਰੀ, ਜਿਵੇਂ ਤੁਸੀਂ ਕਿਹਾ, ਸੰਵਿਧਾਨਕ ਅਹੁਦਾ ਹੈ।
ਹੂੰ
ਜਦੋਂ ਮੁੱਖ ਮੰਤਰੀ ਕੋਈ ਬੋਲਦਾ ਤਾਂ ਲੋਕ ਉਸ ਤੇ ਯਕੀਨ ਕਰਦੇ ਆ, ਲੋਕ ਉਹ ਤੇ ਵਿਸ਼ਵਾਸ ਕਰਦੇ ਆ ਤੇ ਲੋਕ ਉਹਨੂੰ ਸੁਣਦੇ ਆ।
ਹਾਂ, ਬਿਲਕੁਲ ਠੀਕ ਹੈ।
ਵੀ ਇਹ ਨਾ ਹੋਵੇ ਕਿ ਆਪਾਂ ਇਹੋ ਜਿਹੀਆਂ ਚੀਜ਼ਾਂ ਹਾਸੇ ਠੱਠੇ ਦੇ ਵਿੱਚ ਲੈ ਜਾਈਏ ਤਾਂ ਲੋਕ ਸਾਡੇ ਤੇ ਯਕੀਨ ਕਰਨਾ ਬੰਦ ਕਰ ਜਾਣ, ਲੋਕ ਸਾਨੂੰ ਸੁਣਨਾ ਬੰਦ ਕਰ ਜਾਣ।
ਬਿਲਕੁਲ। ਹਾਂ ਵੀ ਅਗਲਾ ਅਗਲਾ ਸੋਚਦਾ ਵੀ ਤਾਂ ਮਜ਼ਾਕ ਹੀ ਕਰਦੇ ਨੇ ਜੀ, ਬਿਲਕੁਲ।
ਤੇ ਬਿਲਕੁਲ ਬਿਲਕੁਲ। ਹੁਣ ਸੁਨੀਲ ਜਾਖੜ ਕਹਿੰਦੇ ਨੇ ਵੀ ਜਿਹੜਾ ਤੁਹਾਡਾ ਸਿਆਸੀ ਲਹਿਜਾ ਉਹ ਲੋਕਾਂ ਨੂੰ ਆਪਣੇ ਵੱਲ ਖਿੱਚਣ ਵਾਲਾ ਹੋਈ ਹੋਣਾ ਚਾਹੀਦਾ ਹੈ ਤੇ ਲੋਕ ਇਹ ਗੱਲ ਸੋਚਣ ਕਿ ਜੋ ਮੁੱਖ ਮੰਤਰੀ ਨੇ ਅੱਜ ਕਿਹਾ ਔਰ ਵਾਕਈ ਉਹ ਚੀਜ਼ ਹੋਏਗੀ ਜਾਂ ਹੋਣ ਵਾਲੀ ਆ।
ਹੂੰ ਹੂੰ ਹੂੰ
ਠੀਕ ਹੈ, ਕਿਉਂ? ਕਿਉਂਕਿ ਮੁੱਖ ਮੰਤਰੀ ਮਾਲਕ ਹੈ ਪੰਜਾਬ ਦਾ।
ਬਿਲਕੁਲ ਬਿਲਕੁਲ।
ਜੋ ਮੁੱਖ ਮੰਤਰੀ ਨੇ ਕਹਿਤਾ, ਮੂੰਹ ਚੋਂ ਕੱਢ ਸਮਝੋ ਲੋਕ ਉਸ ਤੇ ਯਕੀਨ ਕਰਦੇ ਆ। ਹੁਣ ਉਹਨਾਂ ਨੇ ਇਹ ਗੱਲ ਕਹੀ ਹੈ, ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਵੱਖ-ਵੱਖ ਥਾਂ ਦੇ ਉੱਪਰ ਪ੍ਰੋਟੈਸਟ ਹੋਇਆ ਤੇ
ਹਾਂ, ਇੱਕ ਹੋਰ ਮਾਨਾ ਜੀ ਹੋਰ ਵੀ ਆ, ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਆ ਨਾਇਬ ਸੈਣੀ, ਤਾਂ ਉਹਨਾਂ ਨੇ ਟਵਿੱਟਰ ਜ਼ਰੀਏ ਗੱਲ ਕਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਮਾਫੀ ਮੰਗਣੀ ਚਾਹੀਦੀ ਹੈ। ਬਹੁਤ ਲੀਡਰ ਸਾਹਿਬਾਨ ਵੀ ਇਹ ਗੱਲ ਕਹਿ ਰਹੇ ਨੇ, ਪਰ ਕੀ ਲੱਗਦਾ ਤੁਹਾਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਮਸਲੇ ਨੂੰ ਲੈ ਕੇ ਜਿਹੜਾ ਮਾਫੀ ਮੰਗਣਗੇ? ਕਿਉਂਕਿ ਇਹ ਮਸਲਾ ਹੁਣ ਜਿਹੜਾ ਕਿਤੇ ਨਾ ਤੂਲ ਫੜਦਾ ਜਾ ਰਿਹਾ ਹੈ। ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਜਿਹਦੇ ਵਿੱਚ ਦਿੱਲੀ ਦੇ ਜਿਹੜੇ ਮੰਤਰੀ ਸਾਹਿਬਾਨ ਨੇ ਮਨਜਿੰਦਰ ਸਿੰਘ ਸਿਰਸਾ, ਤਾਂ ਉਹਨਾਂ ਨੇ ਕਿਹਾ ਵੀ ਗੱਲ ਕਹੀ ਹੈ ਵੀ ਇਹ ਤਾਂ ਭੰਡਾਂ ਦੀ ਪਾਰਟੀ ਹੈ, ਚਲੋ ਭੰਡ ਦੇ ਵਿੱਚ ਗਿਆ ਤਾਂ, ਪਰ ਮਾਫੀ ਮੰਗਣੀ ਜ਼ਰੂਰੀ ਹੈ।
ਹਾਂ, ਉਹਨਾਂ ਨੇ ਵੀ ਕਿਹਾ।
ਕੀ ਲੱਗਦਾ ਤੁਹਾਨੂੰ ਮਾਫੀ ਮੰਗਣਗੇ ਹੁਣ?
ਬਿਲਕੁਲ, ਉਹ ਆਪਾਂ ਦੇਖੋ ਗੱਲ ਇਹ ਹੈ ਕਿ ਜਿਵੇਂ ਆਪਾਂ ਇੱਕ ਵਾਰ ਆਪਾਂ ਦਰਸ਼ਕਾਂ ਨੂੰ ਨਜ਼ਰ ਜ਼ਰੂਰ ਮਾਰ ਦਈਏ।
ਮੈਂ ਹੁਣੇ ਹਰਪਾਲ ਚੀਮਾ ਜੀ ਦਾ ਬਿਆਨ ਸੁਣ ਰਿਹਾ ਸੀ ਕਿ ਜੇ ਬਿਸ਼ਨੋਈ ਗੁਜਰਾਤ ਦੀ ਜੇਲ੍ਹ ਚੋਂ ਪੰਜਾਬ ਦੇ ਵਪਾਰੀਆਂ ਨੂੰ ਧਮਕਾ ਰਿਹਾ ਕਰ ਰਿਹਾ, ਤੁਹਾਡੀ ਸਰਕਾਰ ਕੀ ਕਰ ਰਹੀ ਹੈ? ਇਹ ਉਹੀ ਬਿਸ਼ਨੋਈ ਹੈ ਜਿਹਨੂੰ ਤੁਸੀਂ ਪੰਜਾਬ 'ਚ ਪਾਲਿਆ ਹੋਇਆ ਸੀਗਾ। ਉਹੀ ਬਿਸ਼ਨੋਈ ਹੈ ਜਿਹਦੀ ਲਾਈਵ ਇੰਟਰਵਿਊ ਤੁਹਾਡੇ ਸੀਆਈਏ ਸਟਾਫ ਮੋਹਾਲੀ 'ਚ ਹੋਈ ਸੀ। ਇਹ ਵੀ ਪਹਿਲੀ ਵਾਰੀ ਹੋਇਆ ਸੀਗਾ। ਔਰ ਦੋਸ਼ ਦੂਸਰੇ ਨੂੰ ਦਿੰਦੇ ਹੋ। ਜਿਹੜੇ ਵੀ ਗੈਂਗਸਟਰਸ ਕੰਮ ਕਰਦੇ ਨੇ, ਕਿਉਂ ਨਹੀਂ ਤੁਸੀਂ ਉਹਨਾਂ ਨਾਲ ਨਿਬੜਦੇ? ਕਿਉਂ ਉਹਨਾਂ ਖਿਲਾਫ ਐਕਸ਼ਨ ਨਹੀਂ ਕਰਦੇ? ਕਿਹ ਤੋਂ ਡਰਦੇ ਹੋ?
ਕਿਹਦੇ ਨਾਲ ਸਾਂਠ ਗਾਂਠ ਹੈ ਤੁਹਾਡੀ? ਇਹ ਪੰਜਾਬ ਦੀ ਜਨਤਾ ਨੂੰ ਦੱਸੋ। ਪੰਜਾਬ ਦਾ ਲਾਅ ਐਂਡ ਆਰਡਰ ਸਿਚੁਏਸ਼ਨ ਤੁਹਾਡੇ ਜ਼ਿੰਮੇ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਤੁਸੀਂ ਸੰਭਾਲਣਾ ਹੈ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਤੁਸੀਂ ਕਰਨੀ ਹੈ। ਤੁਸੀਂ ਕਰੋ ਨਾ, ਕਰਨਾ ਤੁਹਾਨੂੰ ਆਵੇ ਨਾ, ਤੇ ਦੋਸ਼ ਦੂਸਰੇ ਤੇ ਲਾ ਦਿਓ। ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ ਇਹੋ ਜਿਹੀ ਗੱਲਾਂ ਕਰਨ ਵੇਲੇ। ਬਿਹਤਰ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵੀ ਗੈਂਗਸਟਰ ਚਲਾ ਰਹੇ ਨੇ, ਜਿਹੜੇ ਵੀ ਗੈਂਗਸਟਰਸ ਹੈਗੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਭਾਰਤੀ ਜਨਤਾ ਪਾਰਟੀ ਹਮੇਸ਼ਾ ਗੈਂਗਸਟਰਵਾਦ ਦੇ ਖਿਲਾਫ ਰਹੀ ਹੈ, ਗੈਂਗਸਟਰ ਦੇ ਖਿਲਾਫ ਰਹੀ ਹੈ। ਉੱਤਰ ਪ੍ਰਦੇਸ਼ ਉਹਦਾ ਇੱਕ ਉਦਾਹਰਣ ਹੈ। ਉੱਥੇ ਗੈਂਗਸਟਰਵਾਦ ਨੂੰ ਖਤਮ ਕੀਤਾ। ਸਰਕਾਰ ਦੀ ਵਿਲ ਚਾਹੀਦੀ ਹੈ। ਤੁਹਾਡੇ ਕੋਲ ਪੋਲੀਟੀਕਲ will ਹੀ ਹੈ ਨਹੀਂ, ਤੁਹਾਡੇ ਕੋਲ ਟਾਈਮ ਹੀ ਹੈ ਨਹੀਂ ਅਰਵਿੰਦ ਕੇਜਰੀਵਾਲ ਦੀ ਚਾਕਰੀ ਦੇ ਬਿਨਾਂ। ਤੁਸੀਂ ਸੀਐਮਓ ਸਾਰਾ ਜਿਹੜਾ ਹੈਗਾ ਗਿਰਵੀ ਰੱਖ ਦਿੱਤਾ ਅਰਵਿੰਦ ਕੇਜਰੀਵਾਲ ਕੋਲ। ਉਹੀ ਵੈਭਵ, ਉਹੀ ਵਿਜੇ ਨਾਇਰ, ਸਾਰੀ ਦਿੱਲੀ ਦੀ ਟੋਲੀ, ਲੁਟੇਰਿਆਂ ਦੀ ਟੋਲੀ ਤਾਂ ਅੱਜ ਪੰਜਾਬ ਨੂੰ ਲੁੱਟਣ ਵਾਸਤੇ ਆ ਗਈ ਹੈ ਔਰ ਤੁਸੀਂ ਦੋਸ਼ ਦੂਸਰੇ ਨੂੰ ਦਿੰਦੇ ਹੋ। ਆਪਣਾ ਘਰ ਸੰਭਾਲੋ, ਆਪਣੀ ਸਰਕਾਰ ਸੰਭਾਲੋ, ਆਪਣਾ ਪੰਜਾਬ ਸੰਭਾਲੋ।
ਦੇਖੋ ਅਮਰਜੀਤ, ਗੱਲ ਇਹ ਵੀ ਆਪਾਂ ਵੱਖ-ਵੱਖ ਦੇਖਿਆ। ਹੁਣ ਤੁਸੀਂ ਕਿਹਾ ਵੀ ਮਾਫੀ,
ਹੂੰ
ਹੁਣ ਕਈ ਵਾਰ ਜਿਹੜੀ ਮਰਿਆਦਾ, ਦੇਖੋ ਤੁਸੀਂ ਕਿਹਾ ਕਿ ਜਿਵੇਂ ਮਨਜਿੰਦਰ ਸਿਰਸਾ ਨੇ ਕਿਹਾ ਕਿ ਭੰਡਾਂ ਦੀ ਪਾਰਟੀ ਆ, ਕਈ ਵਾਰ ਪੰਜਾਬ ਦੇ ਕਈ ਕਾਂਗਰਸੀ ਲੀਡਰ ਤਾਂ ਮੁੱਖ ਮੰਤਰੀ ਨੂੰ ਭੰਡ ਕਹਿ ਦਿੰਦੇ ਆ, ਠੀਕ ਹੈ, ਤਾਂ ਫਿਰ ਕੀ ਉਹ ਵੀ ਮਰਿਆਦਾ ਦੇ ਉਲਟ ਹੈ?
ਹੂੰ
ਦੇਖੋ ਮਰਿਆਦਾ ਤਾਂ ਦੋਨੋਂ ਪਾਸੇ ਸ਼ਬਦਾਂ ਦੇ ਬਰਾਬਰ ਹੈ, ਉਹ ਵੀ ਸ਼ਬਦ ਇੱਕ ਮੁੱਖ ਮੰਤਰੀ ਇੱਕ ਸਨਮਾਨਯੋਗ ਸ਼ਖਸੀਅਤ ਆ, ਉਹ ਇੱਕ ਅਲੱਗ ਹੈ ਜਦੋਂ ਕਿ ਆਮ ਵਿਅਕਤੀ ਆ, ਅੱਜ ਉਹ ਮੁੱਖ ਮੰਤਰੀ ਹੈ ਜੋ ਮਰਜ਼ੀ ਹੈ, ਤਾਂ ਉਸ ਲਈ ਆਪਾਂ ਜਦੋਂ ਉਹ ਸ਼ਬਦ ਜਿਹੜਾ ਹੈਗਾ ਵਰਤਾਂਗੇ ਤਾਂ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਚੰਗੀ ਹੈ।
ਆਹ ਵੀ ਗਲਤ ਹੈ। ਹਾਂ ਬਿਲਕੁਲ, ਉਹ ਵੀ ਸ਼ਬਦ ਬਿਲਕੁਲ ਠੀਕ ਹੈ। ਹੂੰ
ਹੁਣ ਕੱਲ ਜਿਹੜੀ ਇਹਨਾਂ ਨੇ ਆਪਣੇ ਸੁਨੀਲ ਜਾਖੜ, ਉਹਨਾਂ ਨੇ ਗੱਲ ਕਹੀ ਹੈ ਕੱਲ ਕਿ ਜਦੋਂ ਕਿਸੇ ਵਿਅਕਤੀ ਦਾ ਪਰਛਾਵਾਂ ਉਸ ਦੇ ਕੱਦ ਤੋਂ ਵੱਡਾ ਦਿਸਣ ਲੱਗ ਜੇ ਤਾਂ ਉਹ ਕਹਿੰਦਾ ਸਮਝੋ ਸੂਰਜ ਛਿਪਣ ਵਾਲਾ, ਠੀਕ ਹੈ।
ਹੂੰ ਹੂੰ ਛਿਪਣ ਵਾਲਾ ਹੈ, ਬਸ ਬਸ।
ਹੁਣ ਉਹਨਾਂ ਨੇ ਨਜ਼ਰ ਕਿੱਥੇ, ਫਿਰ ਉਹਨਾਂ ਨੇ ਇਹ ਵੀ ਕਿਹਾ ਤੇ ਕੁਝ ਹੋਰ ਸ਼ਬਦਾਵਲੀ ਉਹਨਾਂ ਨੇ ਕਾਫੀ ਵਰਤੀ ਹੈ, ਤੇ ਮੈਨੂੰ ਲੱਗਦਾ ਕਿ ਉਹ ਸ਼ਬਦਾਵਲੀ ਲਈ ਵੀ ਕਈ ਵਾਰੀ ਇਹ ਹੁੰਦਾ ਕਿ ਅਗਲੇ ਜੇ ਉਹ ਅੱਗੋਂ ਕਹਿੰਦੇ ਨੇ ਕਿ ਹੁਣ ਤੁਸੀਂ ਮਾਫੀ ਮੰਗੋ, ਤੁਸੀਂ ਸਾਨੂੰ ਭੰਡ ਕਿਹਾ, ਤੁਸੀਂ ਮਾਫੀ ਮੰਗੋ, ਤਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਪਹਿਲਾਂ ਹੀ ਕਹਿਣ ਤੋਂ ਬਿਲਕੁਲ ਮਰਿਆਦਾ ਦਾ ਧਿਆਨ ਰੱਖਣਾ, ਗੁਰੇਜ਼ ਕਰਨਾ ਚਾਹੀਦਾ ਆਪਾਂ ਨੂੰ ਕਿ ਆਪਾਂ ਜੋ ਚੀਜ਼ ਕਹਿ ਰਹੇ ਹਾਂ, ਦੇਖੋ ਪਹਿਲਾਂ ਤੋਲੋ ਤੇ ਫਿਰ ਬੋਲੋ।
ਹੂੰ ਹਾਂ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ ਦੋਨੇ ਵੱਲੋਂ। ਹੂੰ
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆਪਾਂ ਨੂੰ ਪਹਿਲਾਂ ਹੀ ਇਹਨਾਂ ਦਾ ਧਿਆਨ ਜਿਹੜਾ ਹੈਗਾ ਰੱਖਣਾ ਚਾਹੀਦਾ, ਤਾਂ ਕਿ ਕੋਈ ਵੀ ਲੀਡਰ ਜਾਂ ਜੇ ਕੋਈ ਵੀ ਆਗੂ ਆ ਜਿਹੜਾ ਜਦੋਂ ਕੋਈ ਬੋਲਦਾ ਤਾਂ ਉਸ ਲਈ ਆਪਣਾ ਧਿਆਨ ਦੇ ਵਿੱਚ ਰੱਖ ਕੇ, ਤਾਂ ਕਿ ਬਾਅਦ ਦੇ ਵਿੱਚ ਮਾਫੀ ਮੰਗੋ ਜਾਂ ਪ੍ਰੋਟੈਸਟ ਤੇ ਉਤਰੋ, ਉਹ ਚੀਜ਼ ਜਿਹੜੀ ਨਹੀਂ ਹੋਣੀ ਚਾਹੀਦੀ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਹੁਣ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਬੀਜੇਪੀ ਦੇ ਲੀਡਰ ਸਾਹਿਬਾਨ ਕਰ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਜਾਂ ਫਿਰ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਥਿਤੀ ਹੁੰਦੀ ਹੈ ਕਿ ਬੀਜੇਪੀ ਹੁਣ ਅੱਗੇ ਹੋਰ ਪ੍ਰੋਟੈਸਟ ਤੇਜ਼ ਕਰੇਗੀ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਮਾਫੀ ਮੰਗਣਗੇ, ਉਹ ਵੀ ਮੁੜ ਦੁਬਾਰਾ ਅਸੀਂ ਤੁਹਾਨੂੰ Bolda Punjab ਦੇ ਵਿੱਚ ਸੰਖੇਪ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਹੁਣ ਮੈਨੂੰ ਤੇ ਗੁਰਮੁਖ ਸਿੰਘ ਰੁਪਾਣਾ ਦੀ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.